ਸ੍ਰੀ ਸ੍ਰੀ ਇੱਕ ਸੌ ਅੱਠ ਸੰਤ ਬਾਬਾ ਭੋਲਾ ਦਾਸ ਜੀ ਦੀ ਪਹਿਲੀ ਬਰਸੀ ਸਮਾਗਮ ਪਿੰਡ ਭਾਰਸਿੰਘ ਪੁਰ ਫਿਲੌਰ ਵਿਖੇ ਮਨਾਈ ਗਈ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਪਹਿਲਾਂ ਤਾਂ ਬਾਬੇ ਦੀਆਂ ਸਾਰੀਆਂ ਸੰਗਤਾਂ ਨੂੰ ਜੈ ਸੰਤਾਂ ਦੀ, ਧੰਨ ਕਬੀਰ, ਧੰਨ ਬਾਬਾ ਮਠ ਵਾਲਾ। ਅੱਜ ਇੱਕ ਹਜ਼ਾਰ ਅੱਠ ਸ਼੍ਰੀ ਸ਼੍ਰੀ ਸੰਤ ਭੋਲਾ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਪਹਿਲੀ ਬਰਸੀ ਅੱਜ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਮਨਾਈ। ਬਹੁਤ ਹੀ ਦੂਰ ਦਰੇਡੋਂ ਜਿਹੜੇ ਮਹਾਂਪੁਰਸ਼ਾਂ ਦੇ ਚਰਨਾਂ ਦੇ ਭੌਰੇ ਨੇ ਸੰਗਤ ਵਿਦੇਸ਼ਾਂ ਤੋਂ, ਸਟੇਟਾਂ ਤੋਂ ਬਹੁਤ ਸਾਰੇ ਮਹਾਂਪੁਰਸ਼ ਜਿਹੜੇ ਮਹਾਂਪੁਰਸ਼ਾਂ ਨੂੰ ਪਹਿਲੀ ਬਰਸੀ ਤੇ ਸ਼ਰਧਾਂਜਲੀ ਭੇਟਾ ਕਰਨ ਆਏ ਨੇ। ਸਾਰੇ ਹੀ ਮਹਾਂਪੁਰਸ਼ਾਂ ਨਾਲ ਮਹਾਰਾਜ ਜੀ ਦਾ ਬਹੁਤ ਪਿਆਰ ਸੀ। ਸਾਡੇ ਨਾਲ ਜਿਹੜਾ ਮਹਾਂਪੁਰਸ਼ਾਂ ਨਾਲ ਪਿਆਰ ਸੀ, ਇੱਕ ਸੌ ਅੱਠ ਸੰਤ ਬਾਬਾ ਕਸ਼ਮੀਰ ਸਿੰਘ ਜੀ ਕੋਟ ਫਤੂਹੀ ਵਾਲੇ, ਨੇਕੀ ਵਾਲੇ ਮਹਾਂਪੁਰਸ਼, ਇਹਨਾਂ ਦੇ ਨਾਲ ਮਹਾਂਪੁਰਸ਼ਾਂ ਦਾ ਬਹੁਤ ਅਤੀ ਪਿਆਰ, ਬਹੁਤ ਹੀ ਜ਼ਿਆਦਾ ਪ੍ਰੇਮ ਪਿਆਰ ਸੀ। ਉਹ ਵੀ ਮਹਾਂਪੁਰਸ਼ ਸਾਡੇ ਕੋਲ ਵਿਸ਼ੇਸ਼ ਤੌਰ ਤੇ ਤਿੰਨ ਦਿਨ ਤੋਂ ਹੀ ਇੱਥੇ ਹਾਜ਼ਰੀਆਂ ਭਰ ਰਹੇ ਹਨ, ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕਰ ਰਹੇ ਹਨ। ਪਿਛਲੇ ਸਾਲ ਬਹੁਤ ਹੀ ਦੁੱਖ ਭਰੀ ਹੋਈ ਜਦੋਂ ਮਹਾਂਪੁਰਸ਼ ਸਾਨੂੰ ਛੱਡ ਕੇ ਚਲੇ ਗਏ, ਪਰ ਉਹ ਸਾਡੇ ਤੋਂ ਦੂਰ ਨਹੀਂ ਗਏ। ਗੁਰਬਾਣੀ ਕਹਿੰਦੀ ਆ, ਸੰਤ ਕਦੇ ਮਰਦੇ ਨਹੀਂ। ਸੰਤ ਮੂਏ ਕਾ ਰੋਈਏ ਜੋ ਆਪਣੇ ਗ੍ਰਹਿ ਜਾਏ, ਰੋਗੋ ਸੱਕ ਵਾਪਰੇ ਜੋ ਹੱਡੋ ਹੱਡ ਬਕਾਏ। ਸੰਤ ਨਹੀਂ ਮਰਦੇ, ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ। ਉਹਨਾਂ ਦੀਆਂ ਬਰਸੀਆਂ ਤੇ ਹੋਰ ਕਥਾ ਕੀਰਤਨ ਵਿਚਾਰਾਂ ਸੰਗਤਾਂ ਆਉਂਦੀਆਂ, ਜੁੜਦੀਆਂ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਸੰਗਤਾਂ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ, ਨਾਲੇ ਜਿੱਥੇ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਨੇ, ਉੱਥੇ ਉਹਨਾਂ ਦੀਆਂ ਅੱਖਾਂ ਥੋੜ੍ਹੀਆਂ ਨਮ ਵੀ ਹੈ, ਕਿਉਂਕਿ ਮਹਾਂਪੁਰਸ਼ ਹਰ ਇੱਕ ਆਏ ਛੋਟੇ ਤੋਂ ਲੈ ਕੇ ਵੱਡੇ ਨੂੰ ਗਲ ਨਾਲ ਲਾਉਂਦੇ ਸੀ। ਤੇ ਹੁਣ ਵੀ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਮਹਾਂਪੁਰਸ਼ ਸਾਡੇ ਤੇ ਕਿਰਪਾ ਰੱਖਣ। ਜਿੰਨੇ ਵੀ ਮਹਾਂਪੁਰਸ਼ ਡੇਰਿਆਂ ਵਾਲੇ ਆਏ ਹਨ, ਸਾਰੇ ਮਹਾਂਪੁਰਸ਼ਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਹਨ, ਉਹਨਾਂ ਦਾ ਵੀ ਸਾਡੇ ਤੇ ਇੱਦਾਂ ਹੀ ਮਿਹਰ ਭਰਿਆ ਹੱਥ ਰਵੇ ਤੇ ਸੰਤ ਭੋਲਾ ਦਾਸ ਜੀ ਮਹਾਰਾਜ ਸਾਡੇ ਸਾਰਿਆਂ ਤੇ, ਸੇਵਾਦਾਰਾਂ ਤੇ, ਜਿੰਨੇ ਵੀ ਸਾਡੇ ਆਈ ਹੋਈ ਸੰਗਤ ਦੂਰੋਂ ਨੇੜਿਓਂ ਦੇਸ਼ ਵਿਦੇਸ਼ ਤੋਂ, ਉਹਨਾਂ ਤੇ ਮਿਹਰਾਂ ਦਾ ਹੱਥ ਰੱਖੇ। ਇਸੇ ਦੇ ਨਾਲ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ। ਸੰਤ ਆਪਣੇ ਹਰਿਦੁਆਰ ਤੋਂ ਵੀ ਨਿਰਮਲ ਅਖਾੜੇ ਦੇ ਸ਼੍ਰੀ ਮਹੰਤ ਸਾਹਿਬ, ਉਹ ਵੀ ਇੱਥੇ ਹਾਜ਼ਰੀ ਭਰਨ ਵਾਲੇ। ਹੋਰ ਹਰਿਦੁਆਰ ਤੋਂ ਸੰਤ ਸਾਰੇ ਆਏ ਨੇ, ਦੂਰ ਦਰੇਡੇ ਬਹੁਤ ਦੂਜੀਆਂ ਸਟੇਟਾਂ ਤੋਂ ਮਹਾਂਪੁਰਸ਼ ਆਏ ਨੇ, ਕਿਉਂਕਿ ਮਹਾਂਪੁਰਸ਼ਾਂ ਦਾ ਸੰਤਾਂ ਦੇ ਨਾਲ ਬਹੁਤ ਪ੍ਰੇਮ ਪਿਆਰ ਸੀ। ਇਸੇ ਕਰਕੇ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੇ ਵਿੱਚ ਮਹਾਂਪੁਰਸ਼ ਸਟੇਜ ਤੇ ਬਿਰਾਜਮਾਨ ਨੇ, ਸੰਗਤਾਂ ਹਜ਼ਾਰਾਂ 'ਚ ਜੁੜੀਆਂ ਹਨ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜੁੜੀਆਂ ਹਨ। ਇਹ ਉਹਨਾਂ ਦਾ ਪਿਆਰ ਹੈ, ਉਹਨਾਂ ਦੇ ਪਿਆਰ ਸਦਕਾ ਸਾਰੇ ਮਹਾਂਪੁਰਸ਼ ਇੱਥੇ ਪਹੁੰਚੇ।
ਇਹੀ ਕਹਿਣਾ ਹੈ ਜੋ ਕਿ ਬਹੁਤ ਮਹਾਂਪੁਰਸ਼ਾਂ ਦੇ ਸੰਗਤਾਂ ਦੂਰੋਂ ਵਿਦੇਸ਼ਾਂ ਤੋਂ ਪਹੁੰਚ ਕੇ ਆ ਰਹੀਆਂ। ਮਹਾਰਾਜ ਜੀ ਦੀ ਬਹੁਤ ਭਗਤੀ, ਮਹਾਰਾਜ ਜੀ ਦੀ ਇੰਨੀ ਸੰਗਤ ਪ੍ਰੇਮ ਸਾਰਿਆਂ ਨਾਲ, ਛੋਟੇ ਤੋਂ ਵੱਡੇ ਤੱਕ ਮਹਾਰਾਜ ਜੀ ਦਾ ਸਾਰਿਆਂ ਨਾਲ ਪ੍ਰੇਮ ਸੀਗਾ। ਅੱਜ ਉਸੇ ਮਹਾਰਾਜ ਜੀ ਦੀ ਕਮਾਈ ਆ ਜੋ ਕਿ ਸਭ ਤੋਂ ਵੱਡਾ ਆਸ਼ਰਮ, ਮਹਾਰਾਜ ਜੀ ਦੀ ਸੰਗਤ ਦੇਖ ਸਕਦੇ ਆ ਤੁਸੀਂ, ਮਹਾਰਾਜ ਜੀ ਦਾ ਪਿਆਰ ਆ ਸਾਰਿਆਂ ਵਿੱਚ।
ਕਹਾ ਚੁੱਕਿਆ ਜਿੰਨਾ ਚਿਰ ਇਹ ਨਹੀਂ ਅੰਦਰ ਮੈਂ ਆ ਛੱਡਿਆ, ਉਸ ਵੇਲੇ ਵੀ ਅੰਦਰ ਸੂਖਮ ਹੰਕਾਰ ਹੈ। ਤਾਂ ਮੇਰੇ ਸਤਿਗੁਰੂ ਨੇ ਮਾਨ ਮੁਨੀ ਮੁਨ ਵਰਤਨੇ ਮਾਨ ਸਭੇ ਖਾਈ। ਆਈ ਮੇਰਾ ਮਾਨ ਹੈ ਨਾ ਕੋਈ ਸਾਰਿਆਂ ਨੂੰ ਹੀ ਕਰਦਾ ਹੈ। ਇਹ ਗੁਰੂ ਨਾਨਕ ਸਾਹਿਬ ਦੋ ਬਚਨ ਮੈਂ ਆਪ ਜੀ ਕੀਤੀ ਵੀ ਸੱਚ ਦਾ ਮਾਰਗ ਦੱਸੋ, ਇਹ ਜੀਵ ਕਿਸ ਮਾਰਗ ਤੇ ਚੱਲ ਕੇ ਮੁਕਤੀ ਪ੍ਰਾਪਤ ਕਰ ਸਕਦਾ ਹੈ। ਤਾਂ ਮੇਰੇ ਸਤਿਗੁਰੂ ਜੀ ਪੰਚਮ ਪਾਤਸ਼ਾਹ ਬਾਣੀ ਵਿੱਚ ਬਚਨ ਉਚਾਰਦੇ, ਮਾਨ ਨਾ ਕੀਜੈ ਸਰਨ ਪਰੀਜੈ ਕਰੈ ਸੋ ਭਲਾ ਮਨਾਈਐ। ਭਾਈ ਸਿੱਖ ਨੇ ਕਿਸੇ ਵੀ ਗੱਲ ਦਾ ਮਾਣ ਨਹੀਂ ਕਰਨਾ, ਕਿਸੇ ਗੁਣ ਦਾ, ਆਪਣੀ ਕਿਸੇ ਚੰਗਿਆਈ ਦਾ। ਮਹਾਰਾਜ ਕਹਿੰਦੇ ਨੇ ਇੱਕ ਰਾਜ ਦਾ ਚਾਰ ਤਰ੍ਹਾਂ ਦੇ ਮਾਣ ਵਿਦਵਾਨਾਂ ਨੇ ਦੱਸੇ ਨੇ। ਇੱਕ ਰਾਜ ਦਾ ਮਾਣ ਹੈ ਆਪਣੀ ਵਾਯੂ ਗੁਲਜ਼ਾਰ ਦੀ ਖੇਡੀ ਫਿਰ ਉਹ ਬਾਜੀ ਨਹੀਂ ਖੇਡ ਖੇਡ ਕੇ ਉਹ ਫੁੱਲ ਖੇਡ ਕੇ ਉਹ ਗੁਲਜ਼ਾਰ ਨਹੀਂ ਬਣਦਾ। ਉਹ ਬੀਜ ਉਹਦਾ ਜਿਹੜਾ ਬੀਜ ਆਈ ਧਰਤੀ ਨੂੰ ਆਪਾਂ ਆਪ ਲਾਉਣਾ ਪੈਂਦਾ, ਫਿਰ ਉਹਦੇ ਵਿੱਚੋਂ ਬੀਜ ਦੇ ਵਿੱਚੋਂ ਅੰਕੁਰ ਨਿਕਲ ਕੇ ਫਿਰ ਉਹ ਫੁੱਲ ਬਣ ਕੇ ਕੋਈ ਕਿਸੇ ਦੇ ਸੀਸ ਗਲੇ ਦਾ ਸ਼ਿੰਗਾਰ ਹੁੰਦਾ ਜਾਂ ਗੁਰੂ ਦੇ ਚਰਨ ਹੁੰਦਾ। ਇੱਦਾਂ ਹੀ ਗੁਰੂ ਪਿਆਰੀ ਸਾਧ ਸੰਗਤ ਇਹ ਮਨੁੱਖ ਮੈਂ ਆਪ ਜੀ ਨੂੰ ਉਦਾਹਰਨ ਪੇਸ਼ ਕਰਾਂ ਸਾਖੀ ਜੋ ਇਤਿਹਾਸ ਵਿੱਚ ਆਉਂਦੀ ਹੈ ਕਿ ਕਲਗੀਧਰ ਪਿਤਾ ਜੀ ਲੰਗਰ ਛਕਦੇ ਨੇ। ਗੁਰੂ ਪਿਆਰੀ ਸਾਧ ਸੰਗਤ, ਇੱਕ ਉਹਨਾਂ ਦੇ ਕੋਲ ਉਹਦਾ ਕਬੂਤਰ ਜ਼ਰੂਰ ਬੈਠਾ ਤੇ ਭਾਈ ਨੰਦ ਲਾਲ ਜੀ ਕੋਲ ਬੈਠੇ ਨੇ। ਤਾਂ ਮੇਰੇ ਸਤਿਗੁਰ ਨੇ ਭੋਜਨ ਛਕ ਕੇ ਉਸ ਕਬੂਤਰ ਨੂੰ ਪਰ ਬੁਰਕੀ ਪਾਈ ਹੈ ਤੇ ਭਾਈ ਨੰਦ ਲਾਲ ਦੇ ਮਨ ਵਿੱਚ ਬੜਾ ਹੀ ਵੈਰਾਗ ਆਇਆ ਕਿ ਇਹਨਾਂ ਦਾ ਗੁਰੂ ਦਾ ਸੀਸ ਪ੍ਰਸ਼ਾਦ ਮੈਨੂੰ ਵੀ ਗੁਰੂ ਤੇ ਬਖਸ਼ ਦਿੰਦੇ। ਤਾਂ ਫਿਰ ਗੁਰੂ ਨੇ ਫਿਰ ਤੀਸਰੇ ਮਹਾਰਾਜ ਮਹਾਰਾਜ ਜੀ ਬੁਰਕੀ ਮੈਨੂੰ ਵੀ ਪਾ ਦਿਓ। ਤਾਂ ਮੇਰੇ ਸਤਿਗੁਰੂ ਕਹਿਣ ਭਾਈ ਨੰਦ ਲਾਲ ਤੇਰੇ ਵਿੱਚ ਕੋਈ ਦੁਆਰਾ ਉਹ ਉੱਤਰ ਵਾਲਾ ਤੇਰੇ ਵਿੱਚ ਸੰਤੋਖ ਨਹੀਂ। ਇਹ ਤਾਂ ਗੁਰੂ ਦੀ ਖੁਸ਼ੀ ਹੈ ਜਿਹੜੇ ਤੇ ਗੁਰੂ ਦਾ ਗੁਰੂ। ਪਿਆਰੀ ਸਾਧ ਸੰਗਤ ਜੀ, ਇੱਥੋਂ ਤੱਕ ਭਾਈ ਨੰਦ ਲਾਲ ਜੀ ਨੇ ਪਹਿਲਾਂ ਆਪਣੀ ਬਾਣੀ ਵਿੱਚ ਲਿਖਿਆ ਸੀ, ਲਾਲ ਸਖੀ ਗੁਲਾਬ ਗੁਰੂ ਗੋਬਿੰਦ ਸਿੰਘ ਦਾਤਾਰੇ ਨਾਮ ਗੁਰੂ ਹਰਗੋਬਿੰਦ ਸਿੰਘ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਗੁਰੂ ਮੰਨਣ ਪੰਧ ਭਾਣਾ ਮੰਨਣਾ ਕੋਈ ਬਹੁਤ ਵੱਡੀ ਗੱਲ ਹੈ। ਕਿਸੇ ਪਰਮੇਸ਼ਰ ਦੀ ਰਜ਼ਾ ਤੋਂ ਬਿਨਾਂ ਗੁਰੂ ਪਿਆਰੀ ਸਾਧ ਸੰਗਤ ਪਰਮੇਸ਼ਰ ਦੀ ਵਰਤਣਾ ਗੁਰੂ ਪਿਆਰੀ ਸਾਧ ਸੰਗਤ ਸੋ ਦਾਸ ਜੋਤੀਆਂ ਦਾ ਉਹ ਹੋਇਆ ਮਹਾਂਪੁਰਸ਼ਾਂ ਨੂੰ ਮਹਾਰਾਜ ਜੀ ਸਾਧ ਸੰਗਤ ਜੀ, ਸਾਧ ਸੰਗਤ ਬਾਬਾ ਅਮਰਜੀਤ ਸਿੰਘ ਸਾਹਿਬ ਜੀ ਵੱਲੋਂ ਉਹ ਵੀ ਸਿੰਘ।
ਮਹਾਰਾਜ, ਵਾਹਿਗੁਰੂ ਮਹਾਰਾਜ, ਜੈ ਹੋ ਮਹਾਰਾਜ। ਮੱਥਾ ਟੇਕਿਆ ਮਹਾਰਾਜ, ਚਰਨਾਂ ਵਿੱਚ ਆਓ ਮਹਾਰਾਜ, ਆਸਰੇ ਮਹਾਰਾਜ, ਦੀਨ ਦਿਆਲ ਬਾਪੂ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਵ ਤੇ ਵੱਜਣੀ।